ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸ਼੍ਰੀ ਅਸ਼ੋਕ ਪ੍ਰੈਸ਼ਰ ਪੱਪੀ ਜਿੰਦਾਬਾਦ!
ਦੇਖੋ, ਇਹ ਆ- ਸਰਦਾਰ ਭਗਵੰਤ ਸਿੰਘ ਮਾਨ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਅੱਜ ਬੜੀ ਵੱਡੀ ਗਿਣਤੀ 'ਚ ਗੋਲਡੀ ਸੱਭਰਵਾਲ ਜੀ ਔਰ ਇਹਨਾਂ ਦੇ ਸਾਰੇ ਸਾਥੀ ਜਿੰਨੇ ਵੀ ਆ, ਇਹ ਸਾਰੇ ਅੱਜ ਆ- ਸਰਦਾਰ ਭਗਵੰਤ ਸਿੰਘ ਮਾਨ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਮੈਂ ਇਹਨਾਂ ਨੂੰ ਸਾਰਿਆਂ ਨੂੰ ਜਿੱਥੇ ਜੀ ਆਇਆਂ ਆਖਦਾ ਔਰ ਇਹਨਾਂ ਨੂੰ ਭਰੋਸਾ ਦਿਵਾਉਣਾ ਕਿ ਤੁਹਾਡਾ ਜਿਹੜਾ ਬਣਦਾ ਮਾਨ ਸਨਮਾਨ ਆ ਪਾਰਟੀ 'ਚ, ਉਹ ਤੁਹਾਨੂੰ ਵੱਧ ਚੜ੍ਹ ਕੇ ਦਿੱਤਾ ਜਾਊਗਾ। ਔਰ ਤੁਸੀਂ ਇਸ ਗੱਲ ਦਾ ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ, ਕਿਉਂਕਿ ਇਹ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਦੇਖ ਕੇ ਲੋਕ ਆ ਰਹੇ ਆ, ਕਿਉਂਕਿ ਜ਼ਮੀਨੀ ਲੈਵਲ ਤੇ ਪਹਿਲੇ ਮੁੱਖ ਮੰਤਰੀ ਆ ਜਿਹੜੇ ਜ਼ਮੀਨੀ ਲੈਵਲ ਤੇ ਆਮ ਲੋਕਾਂ 'ਚ ਆਮ ਬੰਦਾ ਬਣ ਕੇ ਲੋਕਾਂ ਦੇ ਕੰਮ ਕਰ ਰਿਹਾ। ਔਰ ਪੰਜਾਬ ਦੇ ਅੱਜ ਸਾਢੇ ਤਿੰਨ ਕਰੋੜ ਲੋਕ ਜਿਹੜੇ ਆ, ਉਹ ਇਸ ਗੱਲ ਦਾ ਭਰੋਸਾ ਰੱਖਦੇ ਆ ਵੀ ਸਰਦਾਰ ਭਗਵੰਤ ਸਿੰਘ ਮਾਨ ਜੋ ਕਹਿੰਦਾ ਉਹ ਕਰਕੇ ਦਿਖਾਉਂਦਾ। ਮੈਂ ਗੋਲਡੀ ਜੀ ਨੂੰ ਔਰ ਸਾਰੇ ਮੇਰੇ ਆਪਣੇ ਪਰਿਵਾਰ ਦੇ ਮੈਂਬਰ ਆ ਜਿਹੜੇ ਇਹਨਾਂ ਦੇ ਨਾਲ ਸਾਥੀ ਆਏ ਆ, ਇਹਨਾਂ ਨੂੰ ਆਪਣੇ ਵੱਲੋਂ ਜੀ ਆਇਆਂ ਆਖਦਾ, ਕਿਉਂਕਿ ਵਿਜੇ ਦਾਨਵ ਜੀ ਵੀ ਜਦੋਂ ਦੇ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ, ਉਦੋਂ ਇੱਕ ਨਵੀਂ ਲਹਿਰ ਔਰ ਨਵਾਂ ਜੋਸ਼ ਔਰ ਨਵਾਂ ਲੋਕਾਂ ਦੀ ਆਵਾਜ਼ ਬਣ ਕੇ ਅਸੀਂ ਸਾਰੇ ਰਲ ਕੇ ਕੰਮ ਕਰਾਂਗੇ, ਆਪਣੇ ਲੁਧਿਆਣੇ ਹਲਕੇ ਦਾ ਵਿਕਾਸ ਕਰਾਂਗੇ, ਪੰਜਾਬ ਦਾ ਵਿਕਾਸ ਕਰਾਂਗੇ ਔਰ ਖਾਸ ਕਰਕੇ ਹਲਕੇ ਸੈਂਟਰ ਦੇ ਲੋਕਾਂ ਨੂੰ ਕਿਸੇ ਗੱਲ ਦੀ ਕੋਈ ਕਮੀ ਨਹੀਂ ਮ- ਮਹਿਸੂਸ ਹੋਊਗੀ। ਔਰ ਗੋਲਡੀ ਜੀ ਔਰ ਜਿੰਨੇ ਇਹਨਾਂ ਦੇ ਸਾਥੀ ਆਏ ਆ, ਇਹ ਦਿਨ ਰਾਤ ਇੱਕ ਕਰਕੇ ਸਾਰਾ ਕੰਮ ਕਰੂਗੇ ਹਲਕੇ।
ਮੈਂ ਗੋਲਡੀ ਸੱਭਰਵਾਲ, ਸਾਬਕਾ ਉਪ ਪ੍ਰਧਾਨ, ਭਾਰਤੀ ਜਨਤਾ ਪਾਰਟੀ I T cell Punjab. ਅੱਜ ਮੈਂ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ, ਕਿਉਂਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਮ ਕਾਰਜਕਰਤਾ ਦੀ ਕੋਈ ਸੁਣਵਾਈ ਨਹੀਂ ਹੈ ਔਰ ਸੈਂਕੜੇ ਹੀ ਕਾਰਜਕਰਤਾ ਮੇਰੇ ਟੱਚ ਦੇ ਵਿੱਚ ਨੇ। ਔਰ ਕੁਝ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਹੋਰ ਵੀ ਕਾਰਜਕਰਤਾ ਜੋ ਭਾਰਤੀ ਜਨਤਾ ਪਾਰਟੀ ਦੇ ਨੇ, ਸ਼ਾਮਲ ਹੋਣਗੇ। ਸੋ ਮੈਂ ਪਾਰਟੀ ਦੇ ਸਾਡੇ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਐਮਐਲਏ ਸਾਹਿਬ, ਵੀਰ ਸ਼੍ਰੇਸ਼ਠ ਸ਼੍ਰੀ ਵਿਜੇ ਦਾਨਵ ਸਾਹਿਬ ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕਰਕੇ ਔਰ ਮੈਨੂੰ ਪਾਰਟੀ ਦੇ ਵਿੱਚ ਜੁਆਇਨ ਕਰਵਾਇਆ ਹੈ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਤੁਸੀਂ ਮੈਨੂੰ ਜਿਹੜੀ ਵੀ ਜ਼ਿੰਮੇਵਾਰੀ ਲਗਾਓਗੇ, ਮੈਂ ਤਨ, ਮਨ ਔਰ ਧਨ ਦੇ ਨਾਲ ਹਮੇਸ਼ਾ ਤੁਹਾਡੇ ਨਾਲ ਖੜਾਂਗਾ।
ਜਿੱਦਾਂ ਪਾਰਟੀ ਵਾਸਤੇ ਅੱਗੇ ਕੰਮ ਕਰਦੇ ਬੀਜੇਪੀ ਵਾਸਤੇ, ਹੁਣ ਤੁਸੀਂ ਇਹਨਾਂ ਵਾਸਤੇ ਅੱਗੇ ਬੀਜੇਪੀ ਵਾਸਤੇ ਕੰਮ ਕਰਦੇ ਹੁਣ ਇਹਨਾਂ ਵਾਸਤੇ ਪੂਰਾ।
ਹਾਂਜੀ, ਬੀਜੇਪੀ ਤੋਂ ਦਸ ਗੁਣਾ ਵੱਧ ਕੰਮ ਕਰਾਂਗੇ, ਕਿਉਂਕਿ ਮੈਂ ਪਹਿਲੇ ਵੀ ਕਹਿ ਕੇ ਹਟਿਆ ਕਿ ਪਾਰਟੀ ਦੇ ਅੰਦਰ ਮੈਨੂੰ ਵੀਹ ਬਾਈ ਸਾਲ ਹੋ ਗਏ ਬੀਜੇਪੀ ਦੇ ਅੰਦਰ, ਪਰ ਹੁਣ ਤੱਕ ਕੋਈ ਤੁਸੀਂ ਤੁਸੀਂ ਸਭ ਜਾਣਦੇ ਹੀ ਹੋ, ਲੁਧਿਆਣਾ ਸ਼ਹਿਰ ਦੇ ਲੋਕ ਮੈਨੂੰ ਜ਼ਿਆਦਾ ਪਿਆਰ ਕਰਦੇ ਆ ਔਰ ਪਾਰਟੀ ਦੇ ਵਿੱਚ ਮੈਨੂੰ ਅੱਜ ਤੱਕ ਕੀ ਉਹਨਾਂ ਨੇ ਦਿੱਤਾ ਤੁਸੀਂ ਸਭ ਜਾਣਦੇ ਹੋ। ਮੈਂ ਜ਼ਿਆਦਾ ਨਹੀਂ ਉਹਨਾਂ ਬਾਰੇ ਬੋਲਣਾ, ਕਿਉਂਕਿ ਮੇਰੇ ਸੰਸਕਾਰ ਹੈ, ਮੈਨੂੰ ਮਾਤਾ ਪਿਤਾ ਨੇ ਸਿਖਾਇਆ ਕਿ ਜਿਹਦੇ ਨਾਲ ਬੈਠ ਕੇ ਉੱਠ ਕੇ ਖਾ ਲਿਆ ਪੀ ਲਿਆ, ਉਹਦੀ ਬੁਰਾਈ ਨਹੀਂ ਕਰਨੀ। ਉਹਨਾਂ ਦੇ ਕਰਮ ਉਹਨਾਂ ਦੇ ਨਾਲ ਹੈ, ਮੇਰੇ ਕਰਮ ਮੇਰੇ ਨਾਲ ਹੈ। ਸੋ ਮੈਂ ਇਹੀ ਕਹੂੰਗਾ ਕਿ ਮੈਂ ਅੱਜ ਤੋਂ ਬਾਅਦ ਆਪਣੀ ਆਮ ਆਦਮੀ ਪਾਰਟੀ ਦਾ ਕਾਰਿਆਕਰਤਾ ਬਣ ਕੇ ਕੰਮ ਕਰੂੰਗਾ ਔਰ ਪਾਰਟੀ ਦੀ ਨੀਤੀਆਂ ਨੂੰ ਘਰ ਘਰ ਪਹੁੰਚਾਊਂਗਾ। ਇੱਕ ਵਾਰੀ ਫਿਰ ਤੋਂ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਐਮਐਲਏ ਸਾਹਿਬ ਔਰ ਸ਼੍ਰੀ ਵੀਰ ਸ਼੍ਰੇਸ਼ਟ ਵਿਜੇ ਦਾਨਵ ਸਾਹਿਬ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਜੋ ਇਹਨਾਂ ਦੀ ਪਾਰਟੀ ਦਾ ਨਾਮ ਹੈ ਆਮ ਆਦਮੀ ਪਾਰਟੀ, ਔਰ ਸੱਚਮੁੱਚ ਦੇ ਇਹ ਕਾਰਜਕਰਤਾ ਨੇ ਆਮ ਆਦਮੀ ਪਾਰਟੀ ਦੇ, ਚਾਹੇ ਉਹ ਸ਼੍ਰੀ ਵਿਜੇ ਦਾਨਵ ਜੀ ਹੋਣ, ਚਾਹੇ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਹੋਣ, ਚਾਹੇ ਉਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਹੋਣ। ਸੋ ਇੰਨੇ ਕਹਿੰਦਾ ਹੋਇਆ ਮੈਂ ਬਹੁਤ ਬਹੁਤ ਧੰਨਵਾਦ।
ਜੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਉਹ ਇੱਕ ਆਮ ਲੋਕਾਂ ਦੀਆਂ ਗੱਲਾਂ ਕਰਦੇ ਆ, ਪੰਜਾਬ ਦਾ ਜਿਹੜਾ ਸਧਾਰਨ ਆਦਮੀ ਆ ਉਹਦੀ ਗੱਲ ਕਰਦੇ ਆ, ਪੰਜਾਬ ਦਾ ਜਿਹੜਾ ਨੌਜਵਾਨ ਬੇਰੁਜ਼ਗਾਰ ਆ ਉਹਨੂੰ ਨਿਯੁਕਤੀਆਂ ਪੱਤਰ ਦਿੰਦੇ ਆ। ਜਿਹੜੇ ਨੌਜਵਾਨ ਬਾਹਰ ਜਾਣ ਦੀ ਸੋਚ ਰੱਖਦੇ ਸੀ, ਅੱਜ ਉਹ ਪੰਜਾਬ ਦੀ ਖਿਲਵਾੜੀ 'ਚ ਆਪਣੀ ਜੀਵਨ ਬਤੀਤ ਕਰਨ ਦਾ ਕੰਮ ਕਰਨ ਲਈ ਤਿਆਰ ਹੋ ਗਏ ਨੇ। ਇਸ ਲਈ ਸਾਰੇ ਅੱਜ ਰਲ ਕੇ ਪੰਜਾਬ ਦੇ ਲੋਕ ਜਿਹੜੇ ਨੇ ਉਹਨਾਂ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਤੁਹਾਡੇ ਸਾਹਮਣੇ ਆ ਕਿ ਜਲੰਧਰ ਦੀ ਜਿਹੜੀ ਬਾਈ ਇਲੈਕਸ਼ਨ ਹੋਈ ਆ, ਪਚਵੰਜਾ ਹਜ਼ਾਰ ਵੋਟ ਜਿਹੜੀ ਆ ਕੱਲੀ ਸ਼੍ਰੀ ਮਹਿੰਦਰ ਭਗਤ ਜੀ ਨੂੰ ਪਾਤੀ ਔਰ ਸੈਂਤੀ ਹਜ਼ਾਰ ਦੀ ਲੀਡ ਆ। ਇਹਦਾ ਮਤਲਬ ਆ ਕਿ ਲੋਕਾਂ ਨੇ ਜੋ ਲਗਭਗ ਢਾਈ ਸਾਲ ਦੀ ਸਰਕਾਰ ਸੀ, ਉਹਨਾਂ ਦੀਆਂ ਜਿਹੜੀਆਂ ਨੀਤੀਆਂ ਸੀ ਉਹਨਾਂ 'ਤੇ ਮੋਹਰ ਲਾਈ ਆ। ਔਰ ਇਸੀ ਗੱਲ ਤੋਂ ਅੱਜ ਪ੍ਰਭਾਵਿਤ ਹੋ ਕੇ ਮੇਰੇ ਛੋਟੇ ਅਜ਼ੀਜ਼ ਆ, ਮੇਰੇ ਛੋਟੇ ਭਾਈ ਨੇ ਗੋਲਡੀ ਸੱਭਰਵਾਲ ਸਾਹਿਬ ਔਰ ਉਹਨਾਂ ਦੀ ਸਾਰੀ ਟੀਮ ਜਿਹੜੀ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਈ ਆ, ਔਰ ਸਾਡੇ ਸੈਂਟਰ ਤੋਂ ਬਹੁਤ ਹੀ ਸਤਿਕਾਰਯੋਗ ਐਮ ਐਲ ਏ ਅਸ਼ੋਕ ਪਰਾਸ਼ਰ ਪੱਪੀ ਸਾਹਿਬ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅੱਜ ਇਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ। ਉਹਨਾਂ ਨੇ ਵਿਸ਼ਵਾਸ ਦਿੱਤਾ, ਮੈਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਵਾਂ ਕਿ ਇਹਨਾਂ ਦੇ ਮਾਣ ਔਰ ਸਨਮਾਨ 'ਚ ਕਿਸੇ ਤਰ੍ਹਾਂ ਦੀ ਕੋਈ ਕਮੀ ਜਿਹੜੀ ਆ ਉਹ ਅਸੀਂ ਰਹਿਣ ਨਹੀਂ ਦੇਵਾਂਗੇ।